ਮਹਾਰਾਜਾ ਰਣਜੀਤ ਸਿੰਘ ਦੀ ਸਰੀਰਕ ਬਣਾਵਟ ਬੜੀ ਸ਼ਾਨਦਾਰ ਸੀ। ਉਹ ਕਸਰਤ, ਘੁੜਸਵਾਰੀ ਤੇ ਸ਼ਿਕਾਰ ਦਾ ਵੀ ਬੜਾ ਸ਼ੌਕੀਨ ਸੀ। ਇੱਥੋਂ ਤੱਕ ਕਿ ਬਿਮਾਰੀ ਦੇ ਦਿਨਾਂ ਵਿੱਚ ਵੀ ਉਸਨੇ ਆਪਦਾ ਇਹ ਸਖਤ ਨੇਮ ਕਦੇ ਨਾ ਛੱਡਿਆ। ਆਪਦੇ ਆਖਰੀ ਦਿਨਾਂ ਤੱਕ ਉਹ ਜੰਗੀ ਮੁਹਿੰਮਾਂ ਵਿੱਚ ਪੂਰੀ ਦਿਲਚਸਪੀ ਲੈਂਦਾ ਰਿਹਾ, ਪਰ ਮਹਾਰਾਜੇ ਦੀਆਂ ਇਹ ਦਿਲਚਸਪੀਆਂ ਹੀ ਉਸ ਦੀ ਤੰਦਰੁਸਤੀ ਨੂੰ ਖਾ ਗਈਆਂ। ਇਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸ਼ਰਾਬ ਦੀ ਆਦਤ ਤੇ ਅਫੀਮ ਦੀ ਲਤ ਨੂੰ ਵੀ ਗਿਣਿਆ ਜਾਂਦਾ ਹੈ। ਆਪਦੇ ਆਖਰੀ ਸਮੇਂ ਵਿੱਚ ਮਹਾਰਾਜੇ ਨੂੰ ਅੰਗਰੇਜ਼ ਡਾਕਟਰਾਂ ਨੇ ਬਿਜਲੀ ਦੇ ਝਟਕੇ ਲਾਉਣ ਦੀ ਸਲਾਹ ਦਿੱਤੀ ਸੀ, ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦਾ ਕਾਰਨ ਅਸਲ ਹੈ ਕੀ ਸੀ? ਇਸ ਵੀਡੀਓ ਰਾਹੀਂ ਕੁਝ ਐਸੇ ਹੀ ਸਵਾਲਾਂ ਦੇ ਜਵਾਬ ਲੱਭਾਂਗੇ ਕਿ ਕਿਉਂ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਸ਼ੇਰ ਸਿੰਘ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਤੇ ਵੀ ਨਹੀਂ ਆਇਆ। ਕੀ ਸੱਚਮੁੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਚਾਰ ਰਾਣੀਆਂ ਉਸ ਦੇ ਨਾਲ ਹੀ ਸਤੀ ਹੋ ਗਈਆਂ ਸਨ? ਤੇ ਕੀ ਕੋਹੀਨੂਰ ਹੀਰੇ ਨੂੰ ਉੜੀਸਾ ਦੇ ਜਗਨਨਾਥ ਮੰਦਿਰ ਵਿੱਚ ਭੇਟ ਕਰਨਾ ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਇੱਛਾ ਸੀ? ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਦਰਜ ਕੀਤੀ ਗਈ ਬਿਮਾਰੀ 1806 ਦੀ ਹੈ। ਮਹਾਰਾਜੇ ਦੀ ਇਸ ਬਿਮਾਰੀ ਬਾਰੇ ਬਹੁਤੀ ਜਾਣਕਾਰੀ ਲਿਖੀ ਨਹੀਂ ਮਿਲਦੀ, ਪਰ ਕਟਾਸ ਦੇ ਸਰੋਵਰ ਵਿੱਚ ਇਸ਼ਨਾਨ ਕਰਕੇ ਮੁੜਦੇ ਹੋਏ ਮਹਾਰਾਜੇ ਨੂੰ ਇੱਕ ਬਿਮਾਰੀ ਹੋ ਗਈ ਸੀ। ਇਸ ਬਿਮਾਰੀ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਜੇਹਲਮ ਦੇ ਕੰਢੇ ਮੀਣੀ ਪਿੰਡ ਵਿੱਚ ਉਦੋਂ ਤੱਕ ਠਹਿਰਨਾ ਪਿਆ ਜਦ ਤੱਕ ਉਹ ਠੀਕ ਨਾ ਹੋ ਗਿਆ। ਪੂਰੇ 20 ਸਾਲਾਂ ਬਾਅਦ ਸਾਲ 1826 ਵਿੱਚ ਮਹਾਰਾਜਾ ਰਣਜੀਤ ਸਿੰਘ ਗੰਭੀਰ ਤੌਰ ਤੇ ਬਿਮਾਰ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਨੂੰ ਅਧਰੰਗ ਜਾਂ ਲਕਵਾ ਮਾਰ ਗਿਆ ਸੀ। ਲਾਹੌਰ ਤੋਂ ਡਾਕਟਰ ਮਰੇ ਨੂੰ ਇਲਾਜ ਲਈ ਸੱਦਿਆ ਗਿਆ, ਪਰ ਮਰੇ ਨੂੰ ਆਪਦੇ 8 ਮਹੀਨੇ ਦੇ ਸਮੇਂ ਦੌਰਾਨ ਮਹਾਰਾਜੇ ਨੂੰ ਇਲਾਜ ਲਈ ਮਨਾਉਣ ਵਿੱਚ ਬੜੀ ਮੁਸ਼ਕਲ ਆਈ। ਅਸਲ ਵਿੱਚ ਮਹਾਰਾਜਾ ਕਿਸੇ ਵੀ ਫਰੰਗੀ ਡਾਕਟਰ ਤੇ ਵਿਸ਼ਵਾਸ ਨਾ ਕਰਦਾ। ਉਹ ਗੋਰਿਆਂ ਦੀ ਲਿਖੀ ਦਵਾਈ ਨਾਲੋਂ ਆਪਦੇ ਹਕੀਮ ਅਜੀਜ਼ੁਦੀਨ ਦੀ ਲਿਖੀ ਦਵਾਈ ਵਰਤਦਾ। ਕਿਹਾ ਜਾਂਦਾ ਹੈ ਕਿ ਮਹਾਰਾਜਾ ਅੰਗਰੇਜ਼ੀ ਡਾਕਟਰਾਂ ਤੋਂ ਸਿਰਫ ਸਲਾਹ ਲੈਂਦਾ, ਪਰ ਇਲਾਜ ਨਹੀਂ। ਸਾਲ 1834 ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਫਿਰ ਇੱਕ ਵਾਰ ਅਧਰੰਗ ਦਾ ਦੌਰਾ ਪਿਆ। ਇਲਾਜ ਲਈ ਡਾਕਟਰ ਮੈਕਗ੍ਰੈਗਰ ਨੂੰ ਸੱਦਿਆ ਗਿਆ। ਉਸ ਸਮੇਂ ਮਹਾਰਾਜੇ ਦਾ ਸਰੀਰ ਸਿਰਫ ਮਾਮੂਲੀ ਹਿਲਜੁਲ ਕਰ ਰਿਹਾ ਸੀ, ਮਹਿਸੂਸ ਕਰਨ ਦੀ ਸਮਰੱਥਾ ਘਟ ਚੁੱਕੀ ਸੀ ਤੇ ਬੋਲਣ ਵਿੱਚ ਮੁਸ਼ਕਲ ਤੇ ਚਿਹਰੇ ਉੱਪਰ ਟੇਢਾਪਨ ਆ ਚੁੱਕਾ ਸੀ। ਡਾਕਟਰ ਮੁਤਾਬਕ ਮਹਾਰਾਜੇ ਦੀ ਹਾਲਤ ਬੜੀ ਨਾਜ਼ੁਕ ਸੀ। ਫੈਸਲਾ ਕੀਤਾ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਇਲਾਜ ਬਿਜਲੀ ਦੇ ਝਟਕਿਆਂ ਨਾਲ ਯਾਨੀ ਕਿ ਗੈਲਵੇਨਿਜ਼ਮ ਨਾਲ ਕੀਤਾ ਜਾਵੇ। ਇਹ ਸੁਝਾਅ ਪਹਿਲਾਂ 1826 ਵਿੱਚ ਡਾਕਟਰ ਮਰੇ ਤੇ ਬਾਅਦ ਵਿੱਚ ਹਾਰਲੈਨ ਨਾਂ ਦੇ ਇੱਕ ਡਾਕਟਰ ਵੱਲੋਂ ਵੀ ਦਿੱਤਾ ਗਿਆ ਸੀ। ਕੁਝ ਸਮਾਂ ਪਹਿਲਾਂ ਮਹਾਰਾਜੇ ਦੀ ਨੌਕਰੀ ਵਿੱਚ ਰਹਿੰਦਿਆਂ ਡਾਕਟਰ ਹਾਰਲੇਨ ਨੇ ਇਹ ਇਲਾਜ ਸੁਝਾਇਆ ਸੀ, ਪਰ ਉਸ ਵੇਲੇ ਜਦੋਂ ਹਾਰਲੇਨ ਨੇ 1 ਲੱਖ ਰੁਪਈਆਂ ਦੀ ਫੀਸ ਮੰਗ ਲਈ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਦੇ ਕੱਪੜੇ ਉਤਾਰ ਕੇ ਉਸ ਨੂੰ ਦੇਸ਼ ਚੋਂ ਕੱਢਣ ਦਾ ਹੁਕਮ ਦੇ ਦਿੱਤਾ ਸੀ। ਪਰ ਇਸ ਵਾਰ ਮਹਾਰਾਜੇ ਨੇ ਆਪਦੇ ਸਰੀਰ ਉੱਤੇ ਗੈਲਵਨਿਜ਼ਮ ਵਰਤਣ ਦੀ ਸਹਿਮਤੀ ਦੇ ਦਿੱਤੀ। ਇਲਾਜ ਦੀ ਸਾਰੀ ਤਿਆਰੀ ਕਰ ਲਈ ਗਈ, ਪਰ ਅੰਤ ਸਮੇਂ ਮਹਾਰਾਜੇ ਤੇ ਮੰਤਰੀਆਂ ਨੇ ਬਿਜਲੀ ਦਾ ਝਟਕਾ ਲਾਉਣ ਤੋਂ ਰੋਕ ਦਿੱਤਾ।
ਇਸ ਤੋਂ ਬਾਅਦ 21 ਦਸੰਬਰ ਸਾਲ 1838 ਨੂੰ ਲਾਰਡ ਆਕਲੈਂਡ ਦੀ ਲਾਹੌਰ ਯਾਤਰਾ ਦੌਰਾਨ ਮਹਾਰਾਜਾ ਰਣਜੀਤ ਸਿੰਘ ਨੂੰ ਫੇਰ ਤੋਂ ਅਧਰੰਗ ਦਾ ਦੌਰਾ ਪੈ ਗਿਆ। ਮਹਾਰਾਜਾ ਲਾਰਡ ਆਕਲੈਂਡ ਨਾਲ ਸ਼ਰਾਬ ਪੀ ਰਿਹਾ ਸੀ। ਉਸ ਫਿਰੰਗੀ ਮਹਿਮਾਨ ਨੇ ਜਦੋਂ ਮਹਾਰਾਜੇ ਨੂੰ ਅਲਵਿਦਾ ਕੀਤਾ ਤਾਂ ਮਹਾਰਾਜਾ ਬਸ ਸੋਫੇ ਤੇ ਹੀ ਪਿਆ ਰਿਹਾ ਤੇ ਕੁਝ ਵੀ ਬੋਲ ਨਾ ਸਕਿਆ। ਇਸ ਦੌਰੇ ਪਿੱਛੋਂ ਮਹਾਰਾਜਾ ਰਣਜੀਤ ਸਿੰਘ ਕਈ ਦਿਨਾਂ ਤੱਕ ਮੌਤ ਨਾਲ ਜੂਝਦਾ ਰਿਹਾ। ਉਸ ਦੀ ਬੋਲਣ ਦੀ ਤਾਕਤ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। ਅੱਖਾਂ ਦੀ ਰੋਸ਼ਨੀ ਮੱਧਮ ਪੈ ਗਈ ਸੀ। ਪਰ ਇਸ ਸਭ ਦੇ ਬਾਵਜੂਦ ਇਹ ਬੜਾ ਅਜੀਬ ਤੇ ਦਿਲਚਸਪ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੇ ਕੰਮਾਂ 'ਚੋਂ ਦਿਲਚਸਪੀ ਬਿਲਕੁਲ ਨਹੀਂ ਘਟੀ ਸੀ। ਮਹਾਰਾਜਾ ਆਪਣੇ ਹੱਥ ਨੂੰ ਥੋੜਾ ਦੱਖਣ ਵੱਲ ਮੋੜ ਕੇ ਬ੍ਰਿਟਿਸ਼ ਸਰਹੱਦ ਦੀਆਂ ਖਬਰਾਂ ਪੁੱਛਦਾ ਤੇ ਪੱਛਮ ਵੱਲੋਂ ਅਫਗਾਨਿਸਤਾਨ ਤੋਂ ਆ ਰਹੀਆਂ ਖਬਰਾਂ ਨੂੰ ਲੈ ਕੇ ਵੀ ਬੜਾ ਉਤਸੁਕ ਰਹਿੰਦਾ ਸੀ। ਮਹਾਰਾਜਾ ਕੁਝ ਸਮੇਂ ਲਈ ਬਿਮਾਰੀ ਤੋਂ ਭਾਵੇਂ ਸੰਭਲ ਗਿਆ, ਪਰ ਇਹ ਵੀ ਸਾਫ਼ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਖਤਮ ਹੋਣ ਵਾਲੀ ਹੈ। ਹੁਣ ਮਹਾਰਾਜੇ ਦੇ ਕਰੀਬੀ ਉਸ ਦੇ ਨਾਂ ਤੇ ਰਾਜ ਕਰਨ ਲੱਗ ਪਏ ਸਨ ਤੇ ਇਸ ਦਾ ਮਾੜਾ ਅਸਰ ਸਿੱਖ ਰਾਜ ਦੀ ਕਾਰਗੁਜ਼ਾਰੀ ਵਿੱਚ ਦਿਸ ਰਿਹਾ ਸੀ। 22 ਜੂਨ ਸਾਲ 1839 ਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਫੇਰ ਤੋਂ ਦੌਰਾ ਪਿਆ। ਰਾਜਵੈਦ ਅਜੀਜ਼ੁਦੀਨ ਨੇ ਮਹਾਰਾਜੇ ਦੀ ਹਾਲਤ ਵੇਖ ਕੇ ਇਹ ਜਾਇਜ਼ਾ ਕੀਤਾ ਕਿ ਹੁਣ ਮਹਾਰਾਜੇ ਦਾ ਆਖਰੀ ਸਮਾਂ ਨੇੜੇ ਹੀ ਹੈ। ਹਜ਼ੂਰੀ ਬਾਗ ਅਤੇ ਕਿਲੇ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ। ਗੋਬਿੰਦਗੜ੍ਹ ਦੇ ਕਿਲੇ ਵਿੱਚ ਸ਼ਾਹੀ ਖਜ਼ਾਨੇ ਦੀ ਰਾਖੀ ਵਧਾ ਦਿੱਤੀ ਗਈ। ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਅੰਤ ਸਮਾਂ ਨੇੜੇ ਜਾਣ ਸਾਰੇ ਵਜ਼ੀਰਾਂ ਤੇ ਦਰਬਾਰੀਆਂ ਨੂੰ ਬੁਲਾਇਆ ਤੇ ਆਪਦੇ ਉੱਤਰਾਧਿਕਾਰੀ ਵਜੋਂ ਕੰਵਰ ਖੜਕ ਸਿੰਘ ਪ੍ਰਤੀ ਵਫਾਦਾਰੀ ਦੀ ਸਹੁੰ ਚੁਕਵਾਈ। ਕੰਵਰ ਖੜਕ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਦੂਜੀ ਪਤਨੀ ਤੇ ਨਕਈ ਮਿਸਲ ਦੀ ਬੀਬੀ ਰਾਜ ਕੌਰ ਦਾ ਪੁੱਤਰ ਸੀ। ਉਸੇ ਹੀ ਦਿਨ ਨਵੇਂ ਮਹਾਰਾਜੇ ਦਾ ਐਲਾਨ ਕਰ ਦਿੱਤਾ ਗਿਆ ਤੇ ਅਗਲੀ ਸਵੇਰ ਖੜਕ ਸਿੰਘ ਨੇ ਫੌਜੀ ਪਰੇਡ ਦਾ ਨਿਰੀਖਣ ਵੀ ਕੀਤਾ। ਡੋਗਰੇ ਧਿਆਨ ਸਿੰਘ ਨੂੰ ਮੁੱਖ ਵਜ਼ੀਰ ਤੇ ਨਾਇਬ ਸੁਲਤਾਨ ਦੀ ਪਦਵੀ ਦਿੱਤੀ ਗਈ। ਅਗਲੇ 2 ਦਿਨ ਮਹਾਰਾਜੇ ਦੀ ਹਾਲਤ ਵਿੱਚ ਕੁਝ ਸੁਧਾਰ ਜਾਪਿਆ, ਪਰ 24 ਜੂਨ ਦੀ ਦੁਪਹਿਰ ਨੂੰ ਹੀ ਮਹਾਰਾਜਾ ਕੋਮਾ ਵਿੱਚ ਚਲਾ ਗਿਆ। ਸਾਰੇ ਬਾਜ਼ਾਰ ਤੇ ਸ਼ਹਿਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ। ਲਾਹੌਰ ਵਿੱਚ 10 ਫੌਜੀ ਬਟਾਲੀਅਨ ਤੈਨਾਤ ਕਰ ਦਿੱਤੀਆਂ ਗਈਆਂ, ਜਿਨ੍ਹਾਂ ਦਾ ਕੰਮ ਸ਼ਹਿਰ ਤੇ ਕਿਲ੍ਹੇ ਦੀ ਰਾਖੀ ਕਰਨਾ ਸੀ। ਇੱਕ ਹੋਰ ਬਟਾਲੀਅਨ ਅੰਮ੍ਰਿਤਸਰ ਭੇਜੀ ਗਈ ਤਾਂ ਜੋ ਸ਼ਹਿਰ, ਖਜ਼ਾਨੇ ਤੇ ਗੋਬਿੰਦਗੜ੍ਹ ਦੇ ਕਿਲ੍ਹੇ ਦੀ ਰੱਖਿਆ ਕੀਤੀ ਜਾ ਸਕੇ। ਮਹਾਰਾਜਾ ਰਣਜੀਤ ਸਿੰਘ ਤੇ ਵੱਡੀ ਮਹਾਰਾਣੀ ਮਤਾਬ ਕੌਰ ਦਾ ਪੁੱਤਰ ਸ਼ੇਰ ਸਿੰਘ ਉਸ ਸਮੇਂ ਬਟਾਲੇ ਵਿੱਚ ਸੀ। ਸਾਲ 1831 ਤੋਂ 34 ਤੱਕ ਉਹ ਕਸ਼ਮੀਰ ਦਾ ਗਵਰਨਰ ਰਿਹਾ ਸੀ ਤੇ 1834 ਵਿੱਚ ਅਫਗਾਨਾਂ ਤੋਂ ਪਿਸ਼ੌਰ ਜਿੱਤਣ ਵਾਲੀ ਫੌਜ ਦਾ ਉਹ ਜਰਨੈਲ ਵੀ ਸੀ। ਕਹਿੰਦੇ ਨੇ ਕਿ ਸ਼ੇਰ ਸਿੰਘ ਨੇ ਜਦੋਂ ਮਹਾਰਾਜੇ ਦੀ ਬਿਮਾਰੀ ਦੀ ਖਬਰ ਸੁਣੀ ਤਾਂ ਉਹ ਗੁਪਤ ਤੌਰ ਤੇ ਅੰਮ੍ਰਿਤਸਰ ਵੱਲ ਤੁਰ ਪਿਆ। ਉਹ ਗੋਬਿੰਦਗੜ੍ਹ ਕਿਲ੍ਹੇ ਤੇ ਉਸ ਵਿੱਚ ਪਏ ਰਾਜ ਖਜ਼ਾਨੇ ਤੇ ਕਬਜ਼ਾ ਕਰਨਾ ਚਾਹੁੰਦਾ ਸੀ, ਪਰ ਜਦੋਂ ਉਸਨੇ ਵੇਖਿਆ ਕਿ ਖਜ਼ਾਨਾ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਕਿਲ੍ਹਾ ਸਿਪਾਹੀਆਂ ਨਾਲ ਭਰਿਆ ਹੋਇਆ ਹੈ, ਤਾਂ ਉਹ ਫੌਰਨ ਹੀ ਵਾਪਸ ਬਟਾਲੇ ਮੁੜ ਗਿਆ। 24 ਜੂਨ ਨੂੰ ਖੜਕ ਸਿੰਘ ਨੇ ਸ਼ੇਰ ਸਿੰਘ ਨੂੰ ਲਾਹੌਰ ਆਉਣ ਲਈ ਚਿੱਠੀ ਲਿਖੀ, ਪਰ ਉਸ ਨੂੰ ਡਰ ਸੀ ਕਿ ਖੜਕ ਸਿੰਘ ਤੇ ਮੰਤਰੀ ਧਿਆਨ ਸਿੰਘ ਉਸ ਨੂੰ ਕਾਬੂ ਕਰ ਲੈਣਗੇ। ਕਹਿੰਦੇ ਨੇ ਕਿ ਉਹ ਆਪਣੇ ਮਰਨ ਵਾਲੇ ਪਿਤਾ ਨੂੰ ਵੇਖਣ ਵੀ ਨਾ ਆਇਆ। ਇੱਥੋਂ ਤੱਕ ਕਿ ਉਹ ਮਹਾਰਾਜਾ ਰਣਜੀਤ ਸਿੰਘ ਦੇ ਅੰਤਮ ਸੰਸਕਾਰ ਵਿੱਚ ਵੀ ਸ਼ਾਮਲ ਨਾ ਹੋਇਆ। ਉਹ ਮਹਾਰਾਜੇ ਦੀ ਮੌਤ ਤੋਂ ਬਾਅਦ 9 ਜੁਲਾਈ ਵਾਲੇ ਦਿਨ ਲਾਹੌਰ ਪਹੁੰਚਿਆ ਸੀ। ਮਹਾਰਾਜਾ ਰਣਜੀਤ ਸਿੰਘ 26 ਜੂਨ ਦੀ ਸਵੇਰ ਤੱਕ ਕੋਮਾ ਵਿੱਚ ਰਿਹਾ। ਜਦ ਮਹਾਰਾਜਾ ਥੋੜੀ ਹੋਸ਼ ਵਿੱਚ ਆਇਆ ਤਾਂ ਉਸਨੇ ਹੋਰ ਦਵਾਈ ਲੈਣ ਤੋਂ ਇਨਕਾਰ ਕਰ ਦਿੱਤਾ। ਖਬਰ ਆਈ ਕਿ ਮਹਾਰਾਜੇ ਨੇ ਹੁਕਮ ਕੀਤਾ ਹੈ ਕਿ 8 ਲੱਖ ਰੁਪਈਆ ਤੇ ਕੋਹੀਨੂਰ ਹੀਰਾ ਜਗਨਨਾਥ ਦੇ ਮੰਦਿਰ ਵਿੱਚ ਭੇਜ ਦਿੱਤਾ ਜਾਵੇ। ਮਹਾਰਾਜਾ ਰਣਜੀਤ ਸਿੰਘ ਖਾਸ ਮੌਕਿਆਂ ਤੇ ਇਹ ਕੋਹੀਨੂਰ ਹੀਰੇ ਨੂੰ ਆਪਦੀ ਸੱਜੀ ਬਾਂਹ ਤੇ ਬੰਨ੍ਹ ਕੇ ਰੱਖਦਾ ਸੀ। ਇਸ ਹੀਰੇ ਨੂੰ ਜਗਨਨਾਥ ਮੰਦਿਰ ਨੂੰ ਭੇਟ ਕਰਨ ਦੀ ਖਬਰ ਮਹਾਰਾਜੇ ਦੇ ਦਰਬਾਰ ਦੇ ਇੱਕ ਪੰਡਤ ਨੇ ਹੀ ਦਿੱਤੀ ਸੀ। ਇਸ ਦਾ ਕਾਰਨ ਤਾਂ ਨਹੀਂ ਪਤਾ, ਪਰ ਐਸੀ ਕੋਈ ਵੀ ਇੱਛਾ ਪੂਰੀ ਕਰਨ ਦਾ ਹੁਕਮ ਕੰਵਰ ਖੜਕ ਸਿੰਘ ਜਾਂ ਧਿਆਨ ਸਿੰਘ ਡੋਗਰੇ ਨੇ ਕਦੇ ਨਹੀਂ ਦਿੱਤਾ। ਜਮਾਂਦਾਰ ਖੁਸ਼ਹਾਲ ਸਿੰਘ ਦਾ ਵੀ ਇਹੀ ਕਹਿਣਾ ਸੀ ਕਿ ਰਾਜ ਦੀ ਸਾਰੀ ਦੌਲਤ ਤੇ ਜਾਇਦਾਦ ਤਾਂ ਮਹਾਰਾਜਾ ਪਹਿਲਾਂ ਹੀ ਕੰਵਰ ਖੜਕ ਸਿੰਘ ਦੇ ਨਾਂ ਕਰ ਚੁੱਕਾ ਸੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਪਿੱਛੋਂ ਦੀਵਾਨ ਦੀਨਾਨਾਥ ਨੇ ਵੀ ਸਾਰੇ ਸਰਦਾਰਾਂ ਨੂੰ ਮਹਾਰਾਜੇ ਵੱਲੋਂ ਦਿੱਤੀਆਂ ਜਾਇਦਾਦਾਂ ਦੀ ਪੁਸ਼ਟੀ ਕੰਵਰ ਖੜਕ ਸਿੰਘ ਕੋਲੋਂ ਕਰਵਾਉਣ ਲਈ ਆਖਿਆ ਸੀ। ਆਪਦੇ ਆਖਰੀ 3 ਦਿਨਾਂ ਦੌਰਾਨ ਮਹਾਰਾਜਾ ਰਣਜੀਤ ਸਿੰਘ ਨੇ ਵੱਡੇ ਪੱਧਰ ਤੇ ਖੈਰਾਤਾਂ ਵੀ ਵੰਡੀਆਂ। ਇਹ ਰਕਮ 1 ਕਰੋੜ ਤੋਂ ਵੱਧ ਦੱਸੀ ਜਾਂਦੀ ਹੈ। ਮਹਾਰਾਜੇ ਨੇ 27 ਜੂਨ ਲਗਭਗ ਸ਼ਾਮ 7 ਵਜੇ ਆਪਣਾ ਆਖਰੀ ਸਾਹ ਲਿਆ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੀ ਖਬਰ ਉਦੋਂ ਤੱਕ ਜਨਤਕ ਨਾ ਕੀਤੀ ਗਈ ਜਦੋਂ ਤੱਕ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਨਾ ਹੋ ਗਈਆਂ। ਇਹ ਵੀ ਦੱਸਿਆ ਜਾਂਦਾ ਹੈ ਕਿ ਮੰਤਰੀ ਧਿਆਨ ਸਿੰਘ ਡੋਗਰੇ ਨੇ 4 ਵਾਰ ਮਹਾਰਾਜਾ ਰਣਜੀਤ ਸਿੰਘ ਦੀ ਬਲਦੀ ਚਿਤਾ ਵਿੱਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਭੀੜ ਨੇ ਉਸ ਨੂੰ ਰੋਕ ਲਿਆ। ਧਿਆਨ ਸਿੰਘ ਦੇ ਇਸ ਆਤਮਦਾਹ ਦੇ ਇਰਾਦੇ ਬਾਰੇ ਕਾਰਮਾਈਕਲ ਸਮਿਥ ਸ਼ੱਕ ਪ੍ਰਗਟ ਕਰਦਾ ਹੈ ਤੇ ਇਸ ਨੂੰ ਪਖੰਡ ਦੱਸਦਾ ਹੈ। ਉਹ ਲਿਖਦਾ ਹੈ ਕਿ ਪੰਜਾਬ ਦਾ ਕੋਈ ਵੀ ਨਾਗਰਿਕ ਜੋ ਧਿਆਨ ਸਿੰਘ ਡੋਗਰੇ ਦੇ ਸੁਭਾਅ ਨਾਲ ਵਾਕਫ ਹੋਵੇ, ਇਹ ਜ਼ਰੂਰ ਜਾਣਦਾ ਹੋਵੇਗਾ ਕਿ ਧਿਆਨ ਸਿੰਘ ਇਸ ਤਰ੍ਹਾਂ ਦੇ ਤਿਆਗ ਤੋਂ ਕੋਹਾਂ ਦੂਰ ਸੀ ਤੇ ਸਿਰਫ ਵਿਖਾਵਾ ਕਰ ਰਿਹਾ ਸੀ। ਇਸੇ ਦੌਰਾਨ ਮਹਾਰਾਜੇ ਦੀਆਂ 4 ਰਾਣੀਆਂ ਵਿਸ਼ੇਸ਼ ਪੁਸ਼ਾਕਾਂ ਵਿੱਚ ਸਜੀਆਂ ਹੋਈਆਂ ਮਹਾਰਾਜੇ ਦੀ ਤਿਆਰ ਕੀਤੀ ਚਿਤਾ ਉੱਤੇ ਬੈਠ ਗਈਆਂ। ਰਾਣੀਆਂ ਮਹਾਰਾਜੇ ਦੇ ਸਰੀਰ ਦੇ ਆਲੇ ਦੁਆਲੇ ਬੈਠ ਗਈਆਂ ਤੇ ਉਹਨਾਂ ਨੂੰ ਕਸ਼ਮੀਰੀ ਸ਼ੌਲਾਂ ਨਾਲ ਢੱਕ ਦਿੱਤਾ ਗਿਆ। ਕੰਵਰ ਖੜਕ ਸਿੰਘ ਨੇ ਸਤੀ ਪ੍ਰਥਾ ਨੂੰ ਸਿੱਖੀ ਦੇ ਫਲਸਫੇ ਦੇ ਉਲਟ ਦੱਸਦਿਆਂ ਰਾਣੀਆਂ ਨੂੰ ਇਹ ਨਾ ਕਰਨ ਦੀ ਮਿੰਨਤ ਵੀ ਕੀਤੀ, ਪਰ ਕਾਂਗੜੇ ਦੇ ਸੰਸਾਰ ਚੰਦ ਦੀਆਂ ਧੀਆਂ ਰਾਜਦੇਈ ਤੇ ਹਰਦੇਈ ਨੇ ਆਪਦੇ ਰਾਜਪੂਤ ਰਿਵਾਜਾਂ ਦਾ ਹਵਾਲਾ ਦੇ ਕੇ ਇਨਕਾਰ ਕਰ ਦਿੱਤਾ। ਇਸ ਤਰ੍ਹਾਂ ਇਹ 4 ਰਾਣੀਆਂ ਵੀ ਮਹਾਰਾਜੇ ਨਾਲ ਸਤੀ ਹੋ ਗਈਆਂ। ਇਹਨਾਂ 4 ਰਾਣੀਆਂ ਦੇ ਨਾਲ ਉਹਨਾਂ ਦੀਆਂ 7 ਦਾਸੀਆਂ ਵੀ ਸਨ। ਇਸੇ ਸਥਾਨ ਤੇ ਮਹਾਰਾਜੇ ਦੀ ਸਮਾਧ ਬਣਾਉਣ ਦਾ ਹੁਕਮ ਦਿੱਤਾ ਗਿਆ, ਜਿਸ ਲਈ ਪੂਰੇ ਹਿੰਦੁਸਤਾਨ ਚੋਂ ਕੀਮਤੀ ਹੀਰੇ, ਮੋਤੀ ਤੇ ਨਗ ਮੰਗਵਾਏ ਗਏ। ਇਸ ਸਮਾਧ ਦੀ ਉਸਾਰੀ ਦਾ ਕੰਮ ਹਜੇ ਚੱਲ ਹੀ ਰਿਹਾ ਸੀ ਕਿ ਮਹਾਰਾਜੇ ਖੜਕ ਸਿੰਘ ਦੀ ਵੀ ਮੌਤ ਹੋ ਗਈ। ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੀ ਉਸਾਰੀ ਮਹਾਰਾਜਾ ਸ਼ੇਰ ਸਿੰਘ ਤੇ ਮਹਾਰਾਜਾ ਦਲੀਪ ਸਿੰਘ ਤੋਂ ਬਾਅਦ ਬ੍ਰਿਟਿਸ਼ ਰਾਜ ਸਮੇਂ ਜਾ ਕੇ ਪੂਰੀ ਹੋਈ ਸੀ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਸਮੇਂ ਦਾ ਇਤਿਹਾਸ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਸ ਜਾਣਕਾਰੀ ਤੋਂ ਤੁਹਾਨੂੰ ਸਿੱਖਣ ਨੂੰ ਕੁਝ ਜ਼ਰੂਰ ਮਿਲਿਆ ਹੋਵੇਗਾ। ਇਹ ਵੀਡੀਓ ਕਿਵੇਂ ਦੀ ਲੱਗੀ ਤੇ ਹੋਰ ਕਿਸ ਟੌਪਿਕ ਤੇ ਅਸੀਂ ਵੀਡੀਓ ਲੈ ਕੇ ਆਈਏ, ਆਪਦੇ ਸੁਝਾਅ ਸਾਨੂੰ ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸਿਓ। ਅਗਲੇ ਹਫਤੇ ਇੱਕ ਨਵੀਂ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।